ਹਸਪਤਾਲ 'ਚ ਪਈ ਇਸ ਕੁੜੀ ਨੂੰ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਵਿਆਹ ਕਰਵਾਉਣਾ ਮਹਿੰਗਾ ਪੈ ਗਿਆ। ਧੀ ਦੀ ਕੋਰਟ ਮੈਰਿਜ ਤੋਂ ਨਾਰਾਜ਼ ਪਿਓ ਦੇ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਆਪਣੀ ਧੀ ਦੀ ਕੁੱਟਮਾਰ ਕੀਤੀ ਗਈ, ਉਸ ਨੂੰ ਸੜਕ ਤੇ ਘਸੀਟਿਆ ਗਿਆ। ਇਹ ਇਲਜ਼ਾਮ ਖੁਦ ਆਪਣੇ ਪਿਓ ਤੇ ਇਸ ਕੁੜੀ ਦੇ ਵੱਲੋਂ ਲਗਾਏ ਜਾ ਰਹੇ ਨੇ। ਕੁੜੀ ਦਾ ਕਹਿਣਾ ਹੈ ਕਿ ਤੇਈ ਮਈ ਨੂੰ ਉਸਨੇ ਆਪਣੇ ਪਸੰਦ ਦੇ ਮੁੰਡੇ ਦੇ ਨਾਲ ਕੋਰਟ ਮੈਰਿਜ ਕਰਵਾਈ ਸੀ, ਆਪਣੇ ਸਹੁਰੇ ਘਰ ਰਹਿ ਰਹੀ ਸੀ ਤੇ ਇਸੇ ਦਰਮਿਆਨ ਜਦੋਂ ਅੱਜ ਉਹ ਪੁਲਿਸ ਥਾਣੇ ਤੇ ਬਿਆਨ ਦਰਜ ਕਰਵਾ ਕੇ ਆਪਣੇ ਸਹੁਰੇ ਘਰ ਵਾਪਸ ਆ ਰਹੀ ਸੀ ਤਾਂ ਰਸਤੇ ਦੇ ਵਿੱਚ ਉਸਦੇ ਪਿਓ ਨੇ ਅਤੇ ਕੁਝ ਹੋਰ ਰਿਸ਼ਤੇਦਾਰਾਂ ਨੇ ਉਸ ਨੂੰ ਰੋਕ ਲਿਆ। ਜ਼ਬਰਦਸਤੀ ਮੋਟਰਸਾਈਕਲ ਤੇ ਮੰਡੀ ਤੋਂ ਘਸੀਟਦੇ ਹੋਏ ਆਪਣੇ ਪੇਕੇ ਘਰ ਲਿਜਾਣ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦਰਮਿਆਨ ਕੁੜੀ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋ ਗਈ, ਜਿਸ ਨੂੰ ਹਸਪਤਾਲ ਦੇ ਵਿੱਚ ਲੋਕਾਂ ਦੇ ਵੱਲੋਂ ਭਰਤੀ ਕਰਵਾਇਆ ਗਿਆ।
ਮੇਰੀ ਲਵ ਮੈਰਿਜ ਹੋਈ ਸੀ ਤੇਈ ਤਰੀਕ ਤੇਈ ਮਈ ਨੂੰ ਅਤੇ ਮੇਰੇ ਘਰਦਿਆਂ ਨੇ ਮੈਨੂੰ, ਮਤਲਬ ਜਦੋਂ ਮੈਂ ਇੱਧਰ ਆ ਗਈ ਅਤੇ ਅੱਜ ਮੈਂ ਬਿਆਨ ਲਿਖਾਉਣ ਆਈ ਸੀ ਥਾਣੇ ਵਿੱਚ, ਅਤੇ ਮੈਨੂੰ ਮੰਡੀ ਤੋਂ ਘੜੀਸਦੇ ਮੇਰੇ ਘਰ ਦੇ ਲੈ ਕੇ ਆਏ ਆ ਮੈਨੂੰ ਇੱਥੇ ਤੱਕ।
ਕੌਣ ਕੁੱਟ ਕੌਣ ਕੁੱਟਮਾਰ ਕਿਹਨੇ ਕੀਤੀ ਹੈ?
ਹਾਂਜੀ।
ਕੁੱਟਮਾਰ ਕਿਹਨੇ ਕੀਤੀ ਹੈ?
ਬਹੁਤ ਜ਼ਿਆਦਾ ਮੈਨੂੰ ਘੜੀਸਦੇ ਲੈ ਕੇ ਆਏ ਆ ਉੱਥੋਂ ਮੰਡੀ 'ਚੋਂ।
ਘੜੀਸਿਆ ਕਿਹਨੇ?
ਮੇਰੇ ਮਾਮੇ ਨੇ, ਮੇਰੇ ਡੈਡੀ ਨੇ ਅਤੇ ਮੇਰੇ ਡੈਡੀ ਦੇ ਨਾਲ ਇੱਕ ਦੋਸਤ ਸੀ ਅਤੇ ਦੁਕਾਨ ਦਾ ਮੁੰਡਾ ਏ।
ਕੀ ਇਹ ਸਿਰਫ ਲਵ ਮੈਰਿਜ ਕਰਕੇ ਇਸੇ ਗੱਲ ਨੂੰ ਖਫਾ ਸੀ?
ਹਾਂਜੀ।
ਇਹ ਹੋਈ ਕਿਹਦੇ ਨਾਲ ਸੀਗੀ ਲਵ ਮੈਰਿਜ?
ਇਹ ਪ੍ਰਭਦਿਆਲ ਚਾਵਲਾ।
ਸੱਟਾਂ ਕਿੰਨੇ ਕੁ ਵੱਜੀਆਂ?
ਮੇਰੇ ਪੈਰ 'ਤੇ ਸੱਟਾਂ ਵੱਜੀਆਂ ਵਾ।
ਅੱਜ ਘਰੇ ਜਾ ਰਹੇ ਸੀ ਤੁਸੀਂ?
ਨਹੀਂ, ਹਾਂਜੀ, ਮੈਂ ਅਸੀਂ ਬਿਆਨ ਲਿਖਾ ਕੇ ਉੱਧਰ ਜਾ ਰਹੇ ਸੀ ਆਪਦੇ ਸਹੁਰੇ ਘਰ, ਅਤੇ ਉੱਥੋਂ ਮੈਨੂੰ ਇਹਨਾਂ ਨੇ ਰਸਤੇ ਵਿੱਚ ਮਤਲਬ ਮਾਰ ਕੁੱਟ ਕੀਤੀ ਮੇਰੇ ਨਾਲ।
ਤੁਸੀਂ ਕੌਣ ਕੌਣ ਸੀ ਉਹਦੇ 'ਚ ਜਾ ਰਹੇ?
ਮੈਂ, ਮੇਰਾ ਘਰ ਵਾਲਾ ਅਤੇ ਮੇਰੇ ਸਹੁਰੇ ਸੀਗੇ ਉਦੋਂ।
ਉਹਨਾਂ ਦਾ ਤਾਂ ਨਹੀਂ ਕੁੱਟਮਾਰ ਹੋਈ?
ਨਹੀਂ, ਉਹਨਾਂ ਨੂੰ ਫੜ ਲਿਆ ਸੀ ਅਤੇ ਮੈਨੂੰ ਖਿੱਚ ਕੇ ਘਰੇ ਲੈ ਕੇ ਚੱਲੇ ਸੀ।
ਕੁੜੀ ਦੇ ਇਹਨਾਂ ਬਿਆਨਾਂ ਤੋਂ ਬਾਅਦ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਜੀ ਚੌਵੀ ਪੰਜ ਚੌਵੀ ਨੂੰ ਲੜਕੀ ਇਹ ਕਸ਼ਿਸ਼ ਪਤਨੀ ਪ੍ਰਭ ਦਿਆਲ, ਇਹਨਾਂ ਨੇ ਕੋਰਟ ਮੈਰਿਜ ਕਰਵਾਈ ਸੀਗੀ ਅਤੇ ਇਹ ਬਿਆਨ ਲਿਖਾਉਣ ਆਏ ਸੀਗੇ ਥਾਣੇ ਕੱਲ੍ਹ। ਬਿਆਨ ਲਿਖਾ ਕੇ ਥਾਣੇ ਤੋਂ ਜਦੋਂ ਬਾਹਰ ਗਏ, ਮੰਡੀ ਦੇ ਵਿੱਚ ਲੜਕੀ ਦਾ ਪਿਤਾ, ਉਹਦਾ ਮਾਸੜ ਅਤੇ ਦੋ ਬੰਦੇ, ਤਿੰਨ ਬੰਦੇ ਹੋਰ ਸੀਗੇ। ਇਹਨਾਂ ਨੇ ਉਹਨੂੰ ਖਿੱਚ ਧੂਹ ਕੇ ਆਪਦੇ ਮੋਟਰਸਾਈਕਲ 'ਤੇ ਬਿਠਾ ਕੇ ਉਹਦੀ ਕੁੱਟਮਾਰ ਕੀਤੀ ਹੈ। ਠੀਕ ਹੈ, ਚਲੋ ਮੌਕੇ 'ਤੇ ਪੁਲਿਸ ਵੀ ਪਹੁੰਚ ਗਈ, ਬਚਾਅ ਹੋ ਗਿਆ, ਲੜਕੀ ਬਰਾਮਦ ਕਰ ਲਈ ਅਸੀਂ ਅਤੇ ਇਹਨਾਂ ਦੇ ਖਿਲਾਫ ਅਸੀਂ ਐਫ ਆਈ ਆਰ ਨੰਬਰ ਅਠਾਸੀ, ਤਿੰਨ ਸੌ ਇਕਤਾਲੀ, ਤਿੰਨ ਸੌ ਪੈਂਹਠ, ਇੱਕ ਸੌ ਅਠਤਾਲੀ, ਉਣੰਜਾ ਦਰਜ ਕਰ ਦਿੱਤੀ ਹੈ। ਇਨਵੈਸਟੀਗੇਸ਼ਨ ਜਾਰੀ ਹੈ।
ਇਹ ਲੜਕੀ ਨੂੰ ਘੜੀਸ ਕੇ ਵੀ ਲੈ ਗਏ ਜੀ?
ਹਾਂਜੀ, ਘੜੀਸ ਕੇ ਲੈ ਕੇ ਗਏ।
ਮੋਟਰਸਾਈਕਲ ਤੇ ਕਿੰਨੀ ਦੂਰ ਤੱਕ ਲੈ ਕੇ ਗਏ?
ਮੋਟਰਸਾਈਕਲ 'ਤੇ ਬਸ ਦਸ ਪੰਦਰਾਂ ਕਦਮ।
ਤੇ ਸਾਰੇ ਲਵ ਮੈਰਿਜ?
ਹਾਂ, ਲਵ ਮੈਰਿਜ।